ਮਾਪਿਆਂ ਦਾ ਇਕਲੌਤਾ ਪੁੱਤਰ ਹਫ਼ਤਾ ਪਹਿਲਾਂ ਗਿਆ ਸੀ ਜੋਲਡਨ, ਬਿਮਾਰ ਹੋਣ ਕਾਰਨ ਲੱਗਾ ਵੈਂਟੀਲੇਟਰ ਤੇ, ਬੇਵਸ ਅਤੇ ਮਜਬੂਰ ਮਾਪਿਆਂ ਦੀ ਗੁਹਾਰ। ਕੌਣ ਸੁਣੇਗਾ ਪੁਕਾਰ? ਬਲਾਕ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਮਾੜੀ ਬੁੱਚਿਆਂ ਤੋਂ ਸਤਾਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਹਰਜਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਘਰ ਦੀ ਗਰੀਬੀ ਅਤੇ ਹਾਲਾਤਾਂ ਨੂੰ ਸੁਧਾਰਨ ਲਈ ਲਗਭਗ ਢਾਈ ਲੱਖ ਰੁਪਏ ਲਗਾ ਕੇ ਰੋਜੀ ਰੋਟੀ ਕਮਾਉਣ ਖਾਤਰ ਪ੍ਰਦੇਸ਼ ਜੋਲਡਨ ਗਿਆ ਸੀ, ਜੋ ਕਿ ਉੱਥੇ ਜਾ ਕੇ ਅਚਾਨਕ ਬਹੁਤ ਬਿਮਾਰ ਹੋ ਗਿਆ ਹੈ, ਜਿਸ ਦੀ ਸਿਹਤ ਬਹੁਤ ਜ਼ਿਆਦਾ ਵਿਗੜ ਗਈ ਹੈ ਅਤੇ ਜੋ ਕਿ ਹੁਣ ਵੈਂਟੀਲੇਟਰ ਤੇ ਲੱਗਾ ਹੋਇਆ ਹੈ। ਉਸ ਦਾ ਪਿੱਛੇ ਹੋਰ ਕੋਈ ਵੀ ਭੈਣ ਭਰਾ ਨਹੀਂ ਹੈ, ਜੋ ਕਿ ਮਾਪਿਆਂ ਦਾ ਇਕਲੌਤਾ ਪੁੱਤਰ ਹੈ ਅਤੇ ਉਸ ਦੀ ਮਾਂ ਵੀ ਮਰ ਚੁੱਕੀ ਹੈ। ਇਸ ਦੇ ਘਰ ਦੇ ਆਰਥਿਕ ਹਾਲਾਤ ਵੀ ਬਹੁਤ ਕਮਜ਼ੋਰ ਹਨ। ਇਸ ਵੇਲੇ ਉਹ ਹਸਪਤਾਲ ਵਿੱਚ ਇਲਾਜ ਦੌਰਾਨ ਬਿਮਾਰੀ ਨਾਲ ਲੜਾਈ ਲੜ ਰਿਹਾ ਹੈ, ਜਿਸ ਦਾ ਕਿ ਬਹੁਤ ਖਰਚਾ ਹੋ ਰਿਹਾ ਹੈ। ਪਿੱਛੋਂ ਆਰਥਿਕ ਹਾਲਾਤ ਮਾੜੇ ਹੋਣ ਕਰਕੇ ਕੋਈ ਖਰਚਾ ਨਹੀਂ ਭੇਜਿਆ ਜਾ ਸਕਦਾ। ਇਸ ਲਈ ਪੰਜਾਬ ਅਤੇ ਭਾਰਤ ਸਰਕਾਰ ਨੂੰ ਪਰਿਵਾਰ ਦੀ ਗੁਹਾਰ ਲਾਈ ਜਾ ਰਹੀ ਹੈ ਕਿ ਉਹਨਾਂ ਦੀ ਜੋ ਵੀ ਹੋ ਸਕਦੀ ਹੈ ਬਣਦੀ ਮਦਦ ਕੀਤੀ ਜਾਵੇ, ਤਾਂ ਜੋ ਉਹ ਆਪਣੇ ਪੁੱਤਰ ਨੂੰ ਜਿਉਂਦੇ ਜੀ ਦੇਖ ਸਕਣ। ਪਿੰਡ ਦੇ ਸਾਬਕਾ ਸਰਪੰਚ ਬੱਬੂ ਵੱਲੋਂ ਵੀ ਦੱਸਿਆ ਗਿਆ ਕਿ ਉਹ ਬਿਲਕੁਲ ਠੀਕ ਠਾਕ ਇੱਥੋਂ ਗਿਆ ਸੀ, ਜੋ ਕਿ ਹੁਣ ਬਿਮਾਰੀ ਦੀ ਮੁਸੀਬਤ ਵਿੱਚ ਘਿਰ ਗਿਆ ਹੈ। ਸੋ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਵੱਲੋਂ ਹਰ ਹੀਲੇ ਉਹਨਾਂ ਦੀ ਬਾਂਹ ਫੜੀ ਜਾਵੇ ਅਤੇ ਉਹਨਾਂ ਦੀ ਬਣਦੀ ਮਦਦ ਕੀਤੀ ਜਾਵੇ। ਉਹਨਾਂ ਇਹ ਵੀ ਕਿਹਾ ਕਿ ਜੇਕਰ ਕੋਈ ਇੱਥੇ ਜਾਂ ਉੱਧਰ ਕੋਈ ਸੰਸਥਾ ਹੋਵੇ ਜੋ ਕਿ ਇਹਨਾਂ ਦੀ ਮਦਦ ਕਰ ਸਕੇ ਤਾਂ ਜ਼ਰੂਰ ਕੀਤੀ ਜਾਵੇ, ਕਿਉਂਕਿ ਪਿੱਛੇ ਹਰਜਿੰਦਰ ਸਿੰਘ ਦਾ ਪਰਿਵਾਰ ਬਹੁਤ ਹੀ ਸਦਮੇ ਵਿੱਚ ਡੁੱਬਾ ਹੋਇਆ ਹੈ। ਇਸ ਲਈ ਪਰਿਵਾਰ ਦੀ ਬੇਨਤੀ ਹੈ ਕਿ ਸਰਕਾਰ ਨੂੰ ਵਿਦੇਸ਼ ਮੰਤਰਾਲੇ ਨਾਲ ਸੰਪਰਕ ਕਰਕੇ ਉਹਨਾਂ ਦੀ ਜਲਦੀ ਤੋਂ ਜਲਦੀ ਮਦਦ ਕੀਤੀ ਜਾਵੇ। ਗੁਰਦਾਸਪੁਰ ਤੋਂ fast news twenty four T V channel ਤੇ ਡਾਕਟਰ ਸਰਬਜੀਤ ਸਿੰਘ ਭਿੰਡਰ, ਡਾਕਟਰ ਨਰਿੰਦਰ ਸਿੰਘ ਕੁਮਾਨ ਅਤੇ ਜਗੀਰ ਸਿੰਘ ਮੰਡ ਦੀ ਵਿਸ਼ੇਸ਼ ਰਿਪੋਰਟ।
ਨਾਂ ਕੀ ਹੈ?
ਨਾਮ ਮੇਰਾ ਜੀ ਦਰਸ਼ਨ ਸਿੰਘ ਜੀ।
ਤੇ ਇਹ ਜਿਹੜਾ ਬਾਹਰ ਬੇਟਾ ਗਿਆ ਸੀ, ਇਹ ਤੁਹਾਡਾ ਕੀ ਲੱਗਦਾ?
ਇਹ ਜੀ ਬੇਟਾ ਹੈ ਮੇਰਾ।
ਅੱਛਾ ਜੀ, ਤੇ ਇਹ ਕਦੋਂ ਗਿਆ ਬਾਹਰ?
ਇਹ ਸਤਾਰਾਂ ਤਰੀਕ ਨੂੰ।
ਤੇ ਕੀ ਗੱਲ ਹੋਈ ਉੱਥੇ ਜਾ ਕੇ ਅੱਜ ਪਤਾ ਲੱਗਾ ਵੀ ਉਹਦਾ ਕੋਈ ਸੁਨਾਹ ਸਹੀ ਤਰੀਕੇ ਦਾ ਨਹੀਂ ਆ ਰਿਹਾ ਉੱਥੋਂ?
ਉਹ ਜੀ ਜਦੋਂ ਉੱਥੋਂ ਗਿਆ, ਦਿਹਾੜੀ ਬੰਬੇ ਰਿਹਾ।
ਹਾਂਜੀ।
ਤੇ ਫੇਰ ਉੱਥੋਂ ਨਾਲ ਮੁੰਡਿਆਂ ਦੇ ਚੜ੍ਹ ਗਿਆ।
ਹਾਂਜੀ।
ਮੁੰਡੇ ਹੋਰ ਵੀ ਹਨ ਜਾਣ ਵਾਲੇ, ਤੇ ਬਸ ਜਦੋਂ ਉੱਥੇ ਕਮਰੇ 'ਚ ਗਿਆ, ਪਤਾ ਨਹੀਂ ਫਿਰ ਕੀ ਹੋਇਆ ਤੇ ਫਿਰ ਉੱਥੇ ਬਿਮਾਰ ਹੋ ਗਿਆ।
ਅੱਛਾ, ਤੇ ਫਿਰ?
ਬਿਮਾਰ ਹੋ ਗਿਆ ਤੇ ਫੇਰ ਉੱਥੇ ਹੀ ਦੋ ਦਿਨ ਖਰੇ ਉਹਨਾਂ ਨੇ ਕਿਤੇ ਕਮਰੇ 'ਚ ਪਏ ਰੱਖਿਆ, ਫੇਰ ਦਾਖਲ ਕਰਾਇਆ ਮੁੰਡਿਆਂ ਨੇ।
ਅੱਛਾ। ਅੱਛਾ ਅੱਛਾ।
ਤੇ ਹੁਣ ਉਹ ਮੁੰਡੇ ਵੀ ਉੱਥੋਂ ਹੱਲ ਉੱਲ ਗਏ ਨੇ ਤੇ ਹੁਣ ਅਸੀਂ ਕੀ ਕਰੀਏ ਵੀ ਸਾਨੂੰ ਤਾਂ ਕੋਈ ਆਸਰਾ ਨਹੀਂ ਰਿਹਾ, ਨਾ ਕੋਈ ਉੱਥੇ ਬੰਦਾ ਹੀ ਹੈ ਸਾਡਾ।
ਤੇ ਕੀ ਇਹ ਹੁਣ ਹਸਪਤਾਲ ਕਿਤੇ ਦਾਖਲ ਕਰਾਇਆ ਉਹਨਾਂ?
ਹਾਂਜੀ।
ਉੱਥੇ ਸਰਕਾਰੀ ਹਸਪਤਾਲ ਕਿਤੇ ਕਰਾਇਆ ਜਾਂ ਕਿਤੇ?
ਹਾਂਜੀ।
ਤੇ ਤੁਸੀਂ ਕਿ ਕਿਸ ਤਰ੍ਹਾਂ ਦੀ ਕੋਈ ਪਹੁੰਚ ਕੀਤੀ ਉਹਦੇ ਮਗਰ ਉਹਨੂੰ ਵਾਪਸ ਲਿਆਉਣ ਦੀ ਜਾਂ ਕੀ ਕੋਈ ਗੱਲਬਾਤ?
ਹਾਂਜੀ, ਅਸੀਂ ਤੇ ਕਰਨੇ ਆ ਪਰ ਸਾਡੀ ਕੋਈ ਪੇਸ਼ ਨਹੀਂ ਜਾਂਦੀ, ਜਾਂ ਤੇ ਕੋਈ ਸਰਕਾਰ ਸਾਡੀ ਮਦਦ ਕਰੇ ਤੇ ਫੇਰ ਹੀ ਨਾ।
ਕਿਸੇ ਦੇ ਨਾਲ ਕੋਈ ਰਾਬਤਾ ਕਾਇਮ ਹੋਇਆ ਕਿਸੇ ਨਾਲ ਕੋਈ ਉੱਥੇ ਕੋਈ ਤੁਹਾਡਾ ਆਪਣਾ ਹੋਏ ਜੇ?
ਆਪਣਾ ਨਹੀਂ ਜੀ, ਉੱਥੇ ਕੋਈ ਬੰਦਾ ਹੀ ਨਹੀਂ ਲੱਭਦਾ ਸਾਨੂੰ ਚੱਜ ਨਾਲ।
ਅੱਛਾ ਜੀ, ਤੇ ਤੁਹਾਨੂੰ ਕਿੱਥੋਂ ਪਤਾ ਲੱਗਾ ਵੀ ਉਹ ਉੱਥੇ ਬਿਮਾਰ ਹੋਇਆ?
ਉਹ ਤਾਂ ਜੀ ਉਦੋਂ ਮੁੰਡਿਆਂ ਨੇ ਮਤਲਬ ਉਦੋਂ ਹੀ ਫੋਨ ਕੀਤਾ ਤੇ ਫਿਰ ਮਗਰੋਂ ਉੱਥੋਂ ਕੱਪੜਾ ਲੀੜਾ ਚੁੱਕ ਕੇ ਤੇ ਲਾਂਭੇ ਹੋ ਗਏ।
ਅੱਛਾ, ਤੇ ਇਹ ਤੁਸੀਂ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਤੋਂ ਕੀ ਮੰਗ ਕਰਦੇ ਹੋ ਹੁਣ?
ਉਤੋਂ ਜੀ ਮੰਗ ਇਹੀ ਕਰਨੇ ਵੀ ਸਾਡੀ ਜੇ ਮਦਦ ਕਰਨ ਤੇ ਸਾਡਾ ਮੁੰਡਾ ਵਾਪਸੀ ਨਾ ਭਾਵੇਂ ਇੱਧਰ ਆ ਸਕੇ ਤੇ ਜੇ ਕਿਤੇ ਜਾਨ ਬਚ ਜਾ ਉਹਦੀ।
ਹਾਂਜੀ।
ਤੇ ਉੱਥੇ ਤੇ ਹੁਣ ਕੋਲ ਕੋਈ ਵੀ ਨਹੀਂ, ਨਾ ਕੋਈ ਕੋਲ ਜਾਂਦਾ ਹੀ ਉਹਦੇ।
ਤੇ ਕੀ ਇਹ ਇਕੱਲਾ ਇਕੱਲਾ ਬੇਟਾ ਸੀ ਤੁਹਾਡਾ?
ਹਾਂਜੀ।
ਜਿਹੜਾ ਬੇਟਾ ਬਾਹਰ ਹੈ, ਬਿਮਾਰ ਹੈ, ਇਹ ਤੁਹਾਡਾ ਕੀ ਲੱਗਦਾ ਸੀ?
ਇਹ ਮੇਰੇ ਪਿੰਡ ਤੋਂ ਆ ਜੀ। ਮੈਂ ਇੱਥੇ ਸਾਬਕਾ ਸਰਪੰਚ ਮਾੜੀ ਬੁੱਚਿਆਂ ਬੱਪੂ ਜੀ।
ਅੱਛਾ ਜੀ। ਹਾਂਜੀ।
ਇਹ ਸਾਨੂੰ ਪਰਸੋਂ ਦੱਸਿਆ ਚੌਥ ਭਾ ਨੇ ਤੇ ਜਾਣ ਡਿਆ ਸੀ, ਤੈਨੂੰ ਆਵਾਜ਼ ਮਾਰੀ ਤੇ ਵਿਸਲ ਭੋਲੇ ਜੇ ਵਿਚਾਰਾ ਟਕੋਰੇ ਜੇ ਲਈ ਜਾਵੇ, ਪਤਾ ਨਹੀਂ ਵੀ ਬੰਦਾ ਸਾਡਾ ਬਾਹਰ ਗਿਆ, ਗੱਲ ਹੋ ਗਈ ਆ।
ਹਾਂਜੀ।
ਫਿਰ ਆਣ ਕੇ ਸਾਰਾ ਪੁੱਛਿਆ ਨੂੰ ਵੀ ਗੱਲ ਕੀ ਹੋਈ ਆ।
ਅੱਛਾ।
ਕਹਿੰਦੇ ਵੀ ਸਤਾਰਾਂ ਤਰੀਕ ਨੂੰ ਇੱਥੋਂ ਗਿਆ, ਸੋਲਾਂ ਨੂੰ ਘਰੋਂ ਗਿਆ ਤੇ ਸਤਾਰਾਂ ਨੂੰ ਬੰਬੇੋਂ ਚੜ੍ਹ ਗਿਆ ਵਾ। ਤੇ ਮੁੰਡੇ ਜਿਹੜੇ ਇੱਥੋਂ ਸਾਡੇ ਤਿੰਨ ਵਾ, ਇੱਕ ਇੱਥੇ ਸਾਡੇ ਗੁਆਂਢੋਂ ਆ ਤੇ ਦੋ ਉਹਦਾ ਮਾ- ਮਾਮੇ ਦੇ ਮੁੰਡੇ, ਇੱਕ ਭੂਆ ਦੇ ਮੁੰਡੇ, ਉਹ ਮੁੰਡੇ ਦੇ ਉਹਨਾਂ ਦੇ ਕੋਲ ਚਲ ਗਿਆ, ਉੱਥੇ ਬਹੁਤ ਵਧੀਆ ਪਹੁੰਚ ਗਿਆ। ਉੱਥੇ ਜਾ ਕੇ ਕੋਈ ਬਿਮਾਰ ਹੋ ਗਿਆ ਵਾ। ਦੋ ਦਿਨ ਉਹਨਾਂ ਦੇ ਕੋਲ ਬਿਮਾਰ ਰਿਹਾ, ਤੀਜੇ ਦਿਨ ਉਹਨਾਂ ਨੇ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਜੀ। ਦਾਖਲ ਕਰਾ ਕੇ ਇੱਕ ਦਿਨ ਤੇ ਲਾਗੇ ਰਹੇ ਆ, ਪਰ ਉਸ ਤੋਂ ਬਾਅਦ ਉਹ ਵੀ ਬੰਦੇ ਉੱਥੋਂ ਫਰਾਰ ਹੋ ਗਏ ਆ ਇਹਨੂੰ ਛੱਡ ਕੇ। ਇਹ ਇਕੱਲਾ ਹੀ ਹਸਪੀਟਲ ਦੇ ਵਿੱਚ ਆ। ਉੱਥੋਂ ਆਸੇ ਪਾਸਿਓਂ ਕੋਈ ਗੰਢ ਤੁੱਪ ਕਰਕੇ ਅਸੀਂ ਪਤਾ ਕੀਤਾ ਵੀ ਹਸਪੀਟਲ ਦੇ ਵਿੱਚ ਇਕੱਲੇ, ਅੰਦਰ ਕਿਸੇ ਨੂੰ ਨਹੀਂ ਉਹ ਜਾਣ ਦਿੰਦੇ, ਜੋਰਡਨ ਦੇ ਵਿੱਚ ਵਾ ਇਹ।
ਅੱਛਾ।
ਤੇ ਇਸ ਕਰਕੇ ਅਸੀਂ ਤੇ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਵੀ ਇਹਨਾਂ ਬੰਦੇ ਬਹੁਤ ਮਾਤੜ ਵਾ ਤੇ ਗਰੀਬ ਆ, ਇਹਨਾਂ ਬੰਦਿਆਂ ਦੀ ਬਾਂਹ ਫੜੀ ਜਾਵੇ ਤੇ ਉੱਥੇ ਜੋਰਡਨ ਦੇ ਵਿੱਚ ਕੋਈ ਨਾਤਾ ਜੋੜ ਕੇ ਤੇ ਉਹ ਮੁੰਡੇ ਨੂੰ ਇੱਥੇ ਘਰ ਪਹੁੰਚਾਇਆ ਜਾਵੇ ਕਿਸੇ ਤਰੀਕੇ। ਕੋਈ ਵੀ ਜਿਹੜੀ ਹੈਲਪ ਆ ਸਰਕਾਰ ਕਰੇ ਜਾਂ ਕੋਈ ਸੈਂਟਰ ਸਰਕਾਰ ਕਰ ਸਕਦੀ ਤੇ ਕਰੇ, ਜੇ ਕੋਈ ਸੰਸਥਾ ਹੋਵੇ ਤਾਂ ਉਹ ਵੀ ਕਰ ਸਕੇ, ਜੇ ਕੋਈ ਹੈਲਪ ਕਰ ਸਕਦੀ ਹੈ ਕਰ ਸਕੇ।
ਅੱਛਾ, ਜਿਹੜਾ ਤੁਸੀਂ ਇੱਧਰੋਂ ਉੱਧਰੋਂ ਪਤਾ ਕਰ ਰਹੇ ਹੋ ਕਿ ਡਾਕਟਰ ਅੰਦਰੋਂ ਕੀ ਦੱਸ ਰਹੇ ਨੇ, ਉਹਦੀ ਸਿਹਤ ਬਾਰੇ ਕੀ ਦੱਸ ਰਹੇ ਨੇ, ਕਿਵੇਂ ਆ?
ਉਹਦੀ ਸਿਹਤ ਬਾਰੇ ਤਾਂ ਬਹੁਤ ਅਜੇ ਦੱਸ ਰਹੇ ਵੀ ਬਹੁਤ ਮਾੜੀ ਆ ਸਿਹਤ, ਕੋਈ ਏਡੀ ਵਧੀਆ ਕੰਡੀਸ਼ਨ ਨਹੀਂ ਗੀ।
ਅੱਛਾ।
ਏਡੀ ਕੋਈ ਵਧੀਆ ਕੰਡੀਸ਼ਨ ਵਾਲੀ ਗੱਲ ਨਹੀਂ ਗੀ, ਪਰ ਫੇਰ ਵੀ ਚਲੋ ਸਾਨੂੰ ਇਹ ਆ ਵੀ ਜੇ ਬੰਦਾ ਉੱਥੇ ਹਾਜ਼ਰ ਕੋਈ ਕੋਈ ਪ- ਸਰਕਾਰ ਕੋਈ ਪ- ਉਪਰਾਲਾ ਕਰੇ ਤੇ ਕੋਈ ਬੰਦਾ ਬਚ ਸਕੇ ਤੇ ਆਪਣੇ ਸਾਡੇ ਕੋਲ ਪਹੁੰਚ ਸਕੇ।
ਕੀ ਤੁਹਾਡੀ ਉੱਥੇ ਕੋਈ ਵੀਡੀਓ ਕਾਲ ਜਾਂ ਉੱਥੋਂ ਵੀਡੀਓ ਕੋਈ ਬਣ ਕੇ ਆਈ ਹੈਗੀ ਹੈ ਤੁਹਾਡੇ?
ਇੱਕ ਦੋ ਵੀਡੀਓ ਆਈਆਂ ਸਾਡੇ ਕੋਲ ਫੋਨ 'ਚ ਹੈਗੀਆਂ, ਉਹ ਤੁਹਾਨੂੰ ਦੇ ਦਿੰਦੇ ਜੀ।
ਚਲੋ ਜੀ, ਠੀਕ ਹੈ, thank
ਹਾਂਜੀ, ਹਾਲਾਤ ਤੇ ਇਹੋ ਘਰ ਦਾ ਵੇਖਿਆ ਤੁਹਾਂ, ਸਾਰਾ ਮੰਦਾ ਹਾਲ ਆ, ਕੋਈ ਏਡੀ ਕੋਈ ਗੱਲ ਨਹੀਂ ਗੀ। ਮਹਾਂ ਰੋਟੀ ਪਾਣੀ ਦਾ ਹੀ ਚੱਲਦਾ ਗੁਜ਼ਾਰਾ, ਕਿੱਲਾ ਕਿੱਲਾ ਸਵਾ ਸਵਾ ਕਿੱਲਾ ਪੈਲੀ ਹੈ ਵਿਚਾਰਿਆਂ ਦੀ। ਤੇ ਮੁੰਡਾ ਵਿਚਾਰਾ ਦੋ ਤਿੰਨ ਮੱਝਾਂ ਮੁੱਝਾਂ ਰੱਖੀਆਂ, ਵੇਚ ਵੱਟ ਕੇ ਤੇ ਗਿਆ ਸੀ ਤੇ ਪੱਲੇ ਕੱਖ ਨਹੀਂ ਲੱਗਾ ਜੀ ਉਹਦੇ।
ਚਲੋ ਠੀਕ ਹੈ ਜੀ। ਮਾਤਾ ਜੀ, ਇਹ ਜਿਹੜਾ ਬੇਟਾ ਬਾਹਰ ਗਿਆ ਤੁਹਾਡਾ ਬਿਮਾਰ ਹੈ ਇਸ ਵੇਲੇ, ਇਹ ਕੀ ਲੱਗਦਾ ਤੁਹਾਡਾ?
ਮੁੰਡਾ ਹੀ ਆ ਸਾਡਾ ਹਿਸਾਬ ਨਾਲ ਤੇ।
ਹਾਂਜੀ।
ਹਾਂ।
ਤੇ ਇਹ ਕਦੋਂ ਗਿਆ ਜੀ ਇੱਥੋਂ?
ਇੱਥੋਂ ਗਿਆ ਜੇ ਭਾਜੀ, ਇੱਥੋਂ ਤਾਂ ਐਤਵਾਰ ਦਾ ਗਿਆ ਤੇ ਗਾਂਹ ਜਾ ਕੇ ਅੱਜ ਦੇ ਦਿਨ ਅੱਪੜਿਆ ਜੀ ਰਾਤ ਦੇ ਗਿਆਰਾਂ ਵਜੇ।
ਅੱਛਾ ਜੀ।
ਤੇ ਜਾ ਕੇ ਉਹਨੇ ਫੋਨ ਵੀ ਚੰਗਾ ਭਲਾ ਕੀਤਾ ਵੀ ਮੈਂ ਅੱਪੜ ਗਿਆ, ਕੋਈ ਟੈਨਸ਼ਨ ਨਹੀਂ ਲੈਣੀ।
ਇਹ ਕਿੱਥੇ ਗਿਆ ਸੀ, ਕਿਹੜੇ ਮੁਲਕ?
ਜੋਰਡਨ ਹੀ ਗਿਆ ਹਜੇ ਇੱਥੋਂ ਤੇ। ਫੋਨ ਹੀ ਨੀ ਕੱਲ੍ਹ ਪਰਸੋਂ ਦਾ ਚੁੱਕਦੇ।
ਅੱਛਾ ਜੀ। ਤੇ ਹੁਣ ਕੌਣ ਹੈ ਉਹਦੇ ਕੋਲ ਇਸ ਵੇਲੇ? ਤੁਹਾਨੂੰ ਕਿੱਥੋਂ ਖਬਰ ਮਿਲ ਰਹੀ ਹੈ?
ਕੋਈ ਵੀ ਨਹੀਂ ਜੇ ਹੁਣ ਤੇ ਇਦਾਂ ਹੀ ਆ, ਉਹਨਾਂ ਨੂੰ ਗਾਂਹ ਜਾਣ ਹੀ ਨਹੀਂ ਦਿੰਦੇ ਜਿਹੜੇ ਬੰਦੇ ਘੱਲਦੇ।
ਜਾਣ ਨਹੀਂ ਜੀ ਦਿੰਦੇ ਕਿਸੇ ਨੂੰ। ਉਹ ਆਂਦੇ ਨੇ ਜਿਹੜੇ ਦਾਖਲ ਕਰਾ ਕੇ ਗਏ ਨੇ, ਉਹਨਾਂ ਨੂੰ ਲਿਆਓ।
ਉਹਨਾਂ ਦੇ ਸਾਈਨ ਕਰਨੇ ਨੇ।
ਇਹ ਗੱਲ ਤੁਹਾਨੂੰ ਕਿੱਥੋਂ, ਉਹਨਾਂ ਕੋਲੋਂ ਹੀ ਪਤਾ ਲੱਗੀ ਹੈ ਕਿਸੇ ਕੋਲ?
ਉਹ ਜਿਹੜੇ ਜਾਂਦੇ ਨੇ ਉਹਨਾਂ ਹੀ ਆਖਿਆ ਵੀ ਉਹ ਨਹੀਂ ਜਾਣ ਦਿੰਦੇ ਸਾਨੂੰ।
ਜਿਹੜੇ ਜਾਂ ਜੇ ਕੋਈ।
ਉਹ।